ਟੈਟ ਤਾਂ ਫੇਰ ਨਹੀਂ ਕਿਸੇ ਦੇ ਹੁਣਾ ਉਦੋਂ ਬਾਈ ਜੀ ਪੰਜ ਬੰਦੇ ਜਾਂਦੇ ਸੀ ਵਿਆਹ ਕਰਾ ਕੇ ਦੇ ਧੀ ਆਉਣ ਤੋਂ ਕੋਈ ਦਾਜ ਨਹੀਂ ਠੀਕ ਹੈ ਪਰੌਣਿਆਂ ਤੋਂ ਡਰ ਲੱਗਦਾ ਪੰਜ ਵਜੇ ਸਾਰਾ ਪੰਜਾਬ ਸ਼ਾਂ ਕੋਈ ਗਲੀ ਚ ਬੰਦਾ ਸਭ ਕਰੋ ਕਰ ਕੁਦਰਤੀ ਕੋ ਮਜਬੂਰ ਨੇ ਜਿਹੜੀ ਬਾਤ ਸੌਰੀ ਲਾਸਟ ਉਹਦੇ ਨਾਲ ਮਿਲਟਰੀ ਆਉਂਦੀ ਸੀ ਠੀਕ ਹੈ ਉਹਦੇ ਚ ਜਿਹੜੇ ਬੰਦੇ ਨੇ ਘਰੇ ਜਾਣਾ ਮਿਲਟਰੀ ਵਾਲਿਆਂ ਨਾਲ ਆਉਂਦਾ ਸੀ ਉਹ ਬਸ ਲਾਸਟ ਜਾਂਦੀ ਸੀ ਬਾਈ ਉਸ ਤੋਂ ਬਾਅਦ ਫਿਰ ਸਿੰਘ ਗੂਣੀ ਤੇਰੀ ਝਰਕਾਂ ਤੇ ਕਿਆ ਬਾਤਾਂ ਸੀ ਬੋਲਟਾਂ ਉਹਦੇ ਤੱਕ ਤੱਕ ਕਰਦੇ ਸੱਦੇ ਨਾਕਿਆਂ ਵੇਚਦੀ ਜਾਂਦੇ ਸੀ ਇੱਕ ਤਾਂ ਉਹ ਕਹਿੰਦਾ ਨਾ ਮਾਨੋ ਚਾਲ ਦੇ ਪਿੰਡਾਂ ਅੱਲ ਪੁਲਿਸ ਵਾਲਿਆਂ ਨੇ ਰੋਕ ਲਿਆ ਉਹ ਕਹਿੰਦਾ ਬਾਈ ਬ ਇਹ ਦਵਾਂ ਚੱਲਿਆ ਉਹ ਕਹਿੰਦਾ ਬਾਹ ਦਿਖਾਏ ਉਹਨੇ ਰੈਜ਼ਲਟ ਫੜਾਤੀ ਕਹਿੰਦਾ ਜਾਣਦੇ ਜਨਾਬ ਬੁਖਾਰ ਜਾਦੀਆਂ ਚਲੋ ਲੰਘ ਜਾਂਦੇ ਲੰਘਦੇ ਨਹੀਂ ਬੁਖਾਰ ਜਾਦੇ ਇਹਨਾਂ ਨੂੰ ਉਹ ਕਹਿੰਦਾ ਇਹਨੇ ਤੈਨੂੰ ਕਿਵੇਂ ਪਤਾ ਲੱਗਾ ਮੈਂ ਵੇਖ ਲਿਆ ਨਾਬਜ ਫੜਾਤੀ ਉਹ ਕਹਿੰਦਾ ਕਿਵੇਂ ਕਹਿੰਦੇ ਇੱਕੇ ਪੋਟੀ ਸੇ ਵੜਾ ਇਹਨਾਂ ਕੋਲੇ ਦੂਜੇ ਆਏ ਉਹ ਕਹਦਾ ਲੰਘ ਜਾ ਲੰਘ ਜੋ ਭਰਾ ਉਹ ਤਾਂ ਦੁਨੀਆ ਡਰਦੀ ਸੀ ਉਹਨਾਂ ਤੋਂ ਆ ਪੁਲਿਸ ਕੋਲੇ ਆੜਲੇ ਜਿਹੜੇ ਹੁਣੇ ਉਹ ਆ ਇਹਨਾਂ ਕੋਲ ਤਾਂ ਦੂਜੀਆਂ ਹੀ ਹੁੰਦੀਆਂ ਸੀ ਤੱਤਰ ਮਾਰਨ ਗਈਆਂ ਪੜਆਂ ਜਾਂ ਉਪਾਰਨਾ ਬਹੁਤ ਹੁੰਦੀਆਂ ਸੀ ਮਾਰੇ ਪੁਲਿਸ ਵਾਲੇ ਤਾਂ ਚੱਕੀ ਨਹੀਂ ਜਾਂਦੀ ਲੰਮਕਾਈ ਫਰਦਾ ਰਹਿੰਦੇ ਹਣ ਇਹ ਉਹ ਖਾਰਪੂ ਹੋਇਆ ਨਾ ਉਹਨਾਂ ਦੇ ਤਿਆਰ ਆ ਉਹਨਾਂ ਨੇ ਵੀ ਕੁਰਬਾਨੀਆਂ ਦਿੱਤੀਆਂ ਉਹਨਾਂ ਨੂੰ ਕੋਈ ਲਾਲਚ ਨਹੀਂ ਸੀ ਉਹ ਪੰਜਾਬ ਨੂੰ ਬਚਾਉਣਾ ਚਾਹੁੰਦੇ